ਅਲਰੇ ਫੜਿਆ ਗਿਆ ਜੀ ਗਰੋ ਫੜਿਆ ਗਿਆ ਇਹ ਨਹੀਂ ਸਾਡੇ ਮਿਤੀ 21 8 2024 ਨੂੰ ਮਛਵਾੜੇ ਸ਼ਹਿਰ ਦੇ ਵਿੱਚ ਹੋਈ ਸੀ ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜੇ ਨਹੀਂ ਤੋੜਿਆ ਸੀ ਚੋਰੀ ਦੇ ਵਿੱਚ ਕਰਵਲ ਵੱਧ ਤੇ ਜਿਹੜੇ 4 ਲਾਈਵ ਜਿੰਦਾ ਕਾਰਤੂਸ ਨਾਲ ਚੋਰੀ ਕਰਕੇ ਲੈ ਗਏ ਸੀ ਤੋਂ ਬਨਾ ਕਰਦਾ ਹੋਰ ਵੀ ਇੱਕ ਦਾ ਗਨੇ ਦੀ ਜਿਹੜੀ ਕੋਈ ਲੈ ਗਏ ਉਸ ਕੇਸ ਦੀ ਐਮੀ ਤੁਹਾਨੂੰ ਦੇਖਦੇ ਹੋਏ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਇਹਦੇ ਜੀ ਸੀ ਜਿਹਦੀ ਸੈਂਸਿਟਿਵਿਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਅੰਡ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਸੀਐਸਪੀ ਐਸ ਨੂੰ ਪਲੇਸ ਕਰਨ ਲਈ ਬਾਬਾ ਰੋਏ ਸੀ ਇਹ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ ਜਦੋਂ ਸਾਡੇ ਐਸਐਚਓ ਸਾਹਿਬ ਦੇਣ ਦੀ ਟੀਮ ਨਾਲ ਨਕਲ ਆਇਆ ਸੀ ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ ਏਲੀਅਸ ਗੋਪੀ ਇੰਦਰਾ ਕਲੋਨੀ ਮਾਸ਼ਬੋੜੇ ਦਾ ਤੇ ਰੈਨੂ ਮਹੰਤਾ ਇਹਦੇ ਬਾਰੇ ਮੈਂ ਦੱਸਣਾ ਚਾਹਣਾ ਰੈਨੂ ਮਹੰਤਾ 5-6 ਮਹੀਨੇ ਪਹਿਲਾਂ ਵੀ ਜਿਹੜੀ ਐ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ ਇਹ ਜਵਾਨ ਤੇ ਸੀ ਉਹ ਜੀ ਇਹ ਹੁਣ ਜਵਾਨ ਤੇ ਸੀ ਇਸ ਤੋਂ ਬਿਨਾਂ ਇੱਕ ਜਗਦੀਪ ਸਾਨੂੰ ਬਲਵਿੰਦਰ ਸਿੰਘ ਇਹ ਵੀ ਇਦਰਾ ਕਲੋਨੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਬਰਾਮਪੁਰ ਜਿਹੜਾ ਪਿੰਡ ਬੰਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੈਨੂ ਮਹੰਤ ਹੈ ਵਧਾਈ ਦੇ ਬਹਾਨੇ ਨਾਲ ਉਸ ਘਰਤ ਗਿਆ ਸੀ ਕੁਝ ਦਿਨ ਪਹਿਲਾਂ ਉਹ ਕੌਰਡੈਂਟਿਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਵਿਦ ਰਵਾਲਵਰ ਉੱਥੇ ਲੇਡੀ ਜੀ ਜਿਹੜੀ ਹੈ ਬਾਲੀਆਂ ਦੀ ਸਨੇਟਿੰਗ ਕੀਤੀ ਨਾ ਤੇ ਰਵਾਲਵਰ ਵੀ ਤਾਣਿਆ ਉਹਨਾਂ ਉੱਪਰ ਜਦੋਂ ਇਹਦੇ ਮੁੰਰੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਰ ਰਵਾਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਮਿਨਾ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਉਹ ਵੀ ਟਰੇਸ ਹੋਈ ਹੈ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਵਾਈਫੋਪ ਅ ਪ੍ਰਾਣਾ ਇਥੇ ਸਮਗਲ ਰਾਇ ਟਿੱਡਾ ਕਰ ਕਰ ਉਹਦੀ ਘਰ ਵਾਲੀ ਇਹਨਾਂ ਨੂੰ 8 ਗ੍ਰਾਮ ਜਿਹੜੀ ਹੈ ਹੈਰੋਂ ਦੇ ਨਾਲ ਅਹੀ ਰੈਸਟ ਕੀਤਾ ਇਹਨਾਂ ਨੂੰ ਝਾੜ ਸਾਹਿਬ ਗੁਰਦਾਰੇ ਸਾਹਿਬ ਦੇ ਲੱਗੀਆਂ ਦੀ ਸਾਡੇ ਜਿਹੜੇ ਦੋ ਕੇਸੇ ਟਰੇਸ ਹੋਇਆ ਉਨ ਇਨਵੈਸਟੀਗੇਸ਼ਨ ਸਾਡੀ ਗoing on ਹੈ ਇਹਦਾ ਰਿਪੋਰਟ ਲੱਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਤਾ ਤੋਂ ਮੁੰਜਾਮ ਦਿੱਤਾ ਇਸ ਤੋਂ ਬਨਵੇਂ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਆ ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ ਜਿਹੜਾ ਜਗਦੀਪ ਆ ਉਹਦੇ ਦੋ ਪਰਚੇ ਦਰਜ ਨੇ ਇਹਦੇ ਮਾਤਾ ਜੀ ਗਰੋਧਾ ਸਰਗਨਾ ਇਹ ਜੀ ਮੇਰੀ ਹੈ ਜਿਹੜਾ ਇਹਨੇ ਬਣਾਇਆ ਚੋ ਤੋਹਰਾ ਪਰੂਣੂ ਔਰ ਇਹਨੂੰ ਮਹੰਤ ਜਿਹੜਾ ਗਰੋਧਾ ਸਰਗਨਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਜਾਂਦੀ ਸੀ ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਇਪੀਸ ਤੋਂ ਬਾਅਦ ਜਾਂਦਾ ਸੀ ਪਹਿਲਾਂ ਨਾਤਰਿਕ ਵੇਸ਼ ਬਾਅਦ ਚ ਦੂਜੀ ਵੇਸ਼ ਕੰਦੇ ਜਿਹੜੀ ਬੈਲ ਹੋਈ ਹੈ ਕੋਈ ਹਾਂਜੀ ਹਾਂਜੀ ਪਹਿਲਾਂ ਮਹਤਾਂ ਦੇ ਵੇਚ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਆਲੇ ਆਪਣੇ ਪਾਕਾ ਫਿਰ ਇਹ ਲੁੱਟ ਦੀ ਵਾਰਦਾਤ ਨੂੰ ਜਾਂਮੂ ਸੀ ਜੇ ਚੋਰੀਆਂ ਵਾਰਦਾਤ ਉਹਨੇ ਕੋਈ ਹੋਰ ਵਾਰਦਾਤ ਤਾਂ ਵੀ ਕੀਤੀ ਹੈ ਕੋਈ ਐ ਸੰਭਰੇ ਜਿਹਨਾਂ ਆਹ ਸਾਡੀਆਂ ਮਤ ਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਰਾਮਪਰਾਂ ਦੀ ਟ੍ਰੇਸ ਹੋਈ ਹੈ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੋਣੀ ਹੋਰ ਵੀ ਐਮ ਸਰਾਗ ਲੱਗਣ ਦੀ ਸੰਭਾਵਨਾ ਹੈ ਇਹ ਤਿੰਨ ਬੰਦੇ ਗਰੂਪ ਸੀ ਕਿ ਹੋਰ ਵੀ ਕੋਈ ਬੰਦੇ ਸ਼ਾਮ ਲੱਗਦੇ ਨਹੀਂ ਨਹੀਂ ਇਹ ਤਿੰਨ ਬੰਦੇ ਸੀ ਜਿਹੜੇ ਦੀ ਨਾ ਲੋਟ ਦੀ ਵਾਰ ਦਾ ਤੁਮ ਜਾਂ ਦਤਾ ਰਵਲਵਰ ਦੇ ਨਾਲ ਜਿਹਨੇ ਬੜਾ ਕਿਥੇ ਬੀਚਦੇ ਸੀ ਕਿ ਕੁੱਤੇ ਸੋਏ ਸਰ ਇਹਦਾ ਜੀ ਗਹਿਣਾ ਸਾਡੀ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜਾ ਆ ਆਪਣੇ ਮਸ਼ੂਹਰੇ ਸ਼ਹਿਰ ਦੇ ਇੱਕ ਜੁਲਰ ਹੈ ਜਿਹੜਾ ਜਿਹੜੇ ਲੁੱਟ ਖੋਹੀ ਤੇ ਗਹਿਣਾ ਜਿਹੜਾ ਜਿੰਨਾ ਲਏ ਸੀ ਉਸ ਨੂੰ ਵੀ ਅਰੈਸਟ ਕਰਕੇ ਸੁਲਾਖਾਂ ਪਿੱਛੇ ਕਰਾਂਗੇ ਤੇ ਰਿਕਵਰੀ ਵੀ ਪੂਰੀ ਹੋਏਗੀ ਇਹ ਜਿਹੜੇ ਪਰਚੇ ਪੜਾ ਲੁੱਟ ਖੋਦੇ ਆ ਕਿ ਐਨਡੀਪੀ ਐਕਸ ਦੇ ਕਾਹਦੇ ਪਰਚੇ ਨੇ ਪਹਿਲਾਂ ਦੇ ਪਰਚੇ ਇਹਨਾਂ ਦੇ ਜਿਆਦਾ ਪਰਚੇ ਲੁੱਟ ਖੋਦੇ ਆ ਤੇ ਐਨਡੀਪੀ ਐਸ ਲਈ